ਜੋ ਸਤਿਗੁਰੂ ਪਿਤਾ ਜੀ ਨੇ ਅੰਮ੍ਰਿਤ ਵੇਲੇ ਅਕਾਲੀ ਇਲਾਹੀ ਬਾਣੀ ਦੇ ਪਾਵਨ ਮੁਖ ਵਾਕਾਂ ਦੀ ਬਖਸ਼ਿਸ਼ ਕੀਤੀ ਹੈ। ਆਓ ਸਤਿਗੁਰਾਂ ਦੇ ਹਜ਼ੂਰ ਜੁੜ ਕਰਕੇ ਵਿਚਾਰਨਾ ਕਰੀਏ। ਕੋਈ ਵੀ ਰਸਨਾ ਵਾਂਝ ਰਹੇ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, waheguru ji ਕੀ ਫਤਿਹ। ਸੇਵਾ ਦੀ ਮੂਰਤ, ਸ਼ਾਂਤੀ ਦੇ ਪੁੰਜ, ਦਇਆ ਦੇ ਸਾਗਰ, ਧੰਨ ਧੰਨ ਚੌਥੇ ਗੁਰੂ ਨਾਨਕ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਆਪਣੇ ਮੁਖਾਰ ਬਿਰਦ ਤੋਂ ਇਹ ਪਾਵਨ ਮੁਖ ਵਾਕ ਦੀ ਬਖਸ਼ਿਸ਼ ਧਨਾਸਰੀ ਰਾਗ ਦੇ ਅੰਦਰ ਕਰ ਰਹੇ ਆ, ਜੋ ਕਿ dhan guru Granth Sahib ਮਹਾਰਾਜ ਜੀ ਦੇ ਪਾਵਨ ਅੰਗ ਛੇ ਸੌ ਸਤਾਹਠ ਅਤੇ ਅਠਾਹਠ ਦੇ ਉੱਪਰ ਸੋਭਾਇਮਾਨ ਹੈ। ਸਤਿਗੁਰੂ ਪਿਤਾ ਜੀ ਬਖਸ਼ਿਸ਼ ਕਰਦੇ ਹੈ, ਹਮ ਅੰਧਲੇ ਅੰਧ ਵਿਖੈ ਵਿਖਰਾਤੇ, ਕਿਉ ਚਾਲੈ ਗੁਰ ਚਾਲੀ। ਕਹਿ ਭਾਈ, ਅਸੀਂ ਜੋ ਜੀਵ ਆ ਮਾਇਆ ਦੇ ਮੋਹ ਦੇ ਅੰਦਰ, ਸੰਸਾਰ ਦੇ ਪਦਾਰਥਾਂ ਦੇ ਅੰਦਰ, ਸਾਹ ਦੇ ਪਿਆਰ ਦੇ ਅੰਦਰ ਅੰਨੇ ਹੋ ਗਏ ਮਹਾਰਾਜ। ਤੇ ਇਹ ਸੰਸਾਰ ਦੀ ਮਾਇਆ, ਸੰਸਾਰ ਦੀ ਜ਼ਹਿਰ ਦੇ ਇੰਨੇ ਮਗਨ ਹੋ ਗਏ ਆ ਕਿ ਜੋ ਸਾਡਾ ਅਸਲ ਮਨੋਰਥ ਸੀ, ਜੋ ਜੀਵਨ ਦਾ ਰਸਤਾ ਸੀ, ਉਹ ਅਸੀਂ ਭਟਕ ਕੇ ਉਹ ਵਿਸਾਰ ਹੀ ਦਿੱਤਾ। ਮਹਾਰਾਜ ਕਹਿੰਦੇ ਆਇਓ ਪੜਨ ਸੁਣਨ ਕੋ ਬਾਣੀ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਜਿਸ ਕਾਰਨ ਸਾਡਾ ਜਨਮ ਹੋਇਆ ਸੀ ਉਸ ਦੇਹੀ ਨੂੰ, ਉਸ ਕਾਰਨ ਨੂੰ ਤਾਂ ਅਸੀਂ ਵਿਸਾਰ ਹੀ ਦਿੱਤਾ। ਕਿਉਂਕਿ ਬਾਣੀ ਕਹਿੰਦੀ ਜਿਉਂ ਸੰਸਾਰ 'ਚ ਜਨਮ ਹੋਇਆ ਤੇ ਸੰਸਾਰ ਦੇ ਨਾਲ ਹੀ ਪਿਆਰ ਪਈ ਗਿਆ। ਪਹਿਲੇ ਲੱਗਾ ਥਣ ਦੁੱਧ, ਦੂਜੇ ਮਾਈ ਬਾਪ ਕੀ ਸੁੱਧ, ਤੀਜੇ ਭਈਆ ਬਾਬੀ ਬੇਰ, ਚੌਥੇ ਪਿਆਰ ਪੰਮੀ ਖੇਡ। ਕਿ ਜਦੋਂ ਜਨਮ ਹੋਇਆ ਪਹਿਲਾਂ ਦੁੱਧ ਦੇ ਨਾਲ ਪਿਆਰ ਹੋ ਗਿਆ। ਮਾਂ ਨੇ ਦੁੱਧ ਪਿਆ ਦੇਣਾ ਤਾਂ ਚੁੱਪ ਕਰਨਾ, ਨਹੀਂ ਤਾਂ ਕਰ ਲਾਉਣਾ, ਦੁੱਧ ਪੀ ਕੇ ਚੁੱਪ ਕਰ ਲੈਣਾ, ਦੁੱਧ ਨਾਲ ਪਿਆਰ ਹੋ ਗਿਆ। ਫੇਰ ਕਹਿੰਦੇ ਭਈਆ ਦੂਜੇ ਵਾਰ ਫਿਰ ਭੈਣਾਂ ਭਰਾਵਾਂ ਦਾ ਪਤਾ ਲੱਗ ਗਿਆ ਵੀ ਇਹ ਮੇਰੇ ਭਰਾ, ਇਹ ਮੇਰੀਆਂ ਭੈਣਾਂ, ਪਰਿਵਾਰ ਵਾਲੇ। ਪਹਿਲਾਂ ਬੱਚਾ ਰੋਂਦਾ ਤਾਂ ਮਾਂ ਕੋਲੇ ਜਾਂਦਾ, ਤਾਂ ਥੋੜ੍ਹਾ ਥੋੜ੍ਹਾ ਵੱਡਾ ਹੁੰਦਾ, ਪਰਿਵਾਰ ਵਿਚਰਦਾ, ਫਿਰ ਉਹਦਾ ਪਿਓ ਵੀ ਚੱਕ ਲੈਂਦਾ, ਭੈਣ ਭਰਾ ਵੀ ਚੱਕ ਲੈਂਦੇ, ਉਹਨਾਂ ਕੋਲ ਵੀ ਜਾ ਵੜ ਚੁੱਪ ਕਰ ਜਾਂਦੇ, ਨਹੀਂ ਰੋਂਦਾ।
ਫਿਰ ਇਹ ਤੀਜਾ ਹੌਲੀ ਹੌਲੀ ਵੱਡਾ ਹੁੰਦਾ ਹੈ, ਪਿਆਰ ਮਿੱਤਰਾਂ, ਦੋਸਤਾਂ, ਰਿਸ਼ਤੇਦਾਰਾਂ ਨਾਲ ਪੈਂਦਾ, ਵਿਚਰਦਾ, ਪੜ੍ਹਦਾ ਲਿਖਦਾ, ਫਿਰ ਸ਼ਾਦੀ ਹੋ ਜਾਂਦੀ ਹੈ, ਬੱਚਿਆਂ ਨਾਲ ਪਿਆਰ ਪੈਂਦਾ। ਇਸ ਤਰ੍ਹਾਂ ਮਹਾਰਾਜ ਨੇ ਦਸ ਅਵਸਥਾਵਾਂ ਬਾਣੀ ਦੇ ਵਿੱਚ ਲਿਖੀਆਂ। ਤੇ ਮਹਾਰਾਜ ਇਸ ਕਰਕੇ ਦਸਾਂ ਕਾਰਨਾਂ ਕਰਕੇ ਹੌਲੀ ਹੌਲੀ ਕਰਦਾ, ਇੱਕ ਇੱਕ ਕਰਦਾ ਪਰਮਾਤਮਾ ਤੋਂ ਦੂਰ ਚਲਾ ਜਾਂਦਾ ਹੈ। ਜਿਸ ਕਰਕੇ ਫਿਰ ਇਹਨੂੰ ਕਹਿੰਦੇ ਸੰਸਾਰ ਦੀ ਮਾਇਆ ਦੇ ਵਿੱਚ ਗ੍ਰਸਤ ਹੋਣਾ ਪੈਂਦਾ ਤੇ ਸੰਸਾਰ ਦੇ ਜਿਹੜੇ ਫਿਰ ਦੁੱਖ ਆ ਉਹ ਝੱਲਣੇ ਪੈਂਦੇ। ਤਾਂ ਇਸ ਕਰਕੇ ਮਹਾਰਾਜ ਬੇਨਤੀ ਕਰ ਰਹੇ ਮਹਾਰਾਜ ਪੰਜ ਚੌਥੇ ਪਾਤਸ਼ਾਹ ਧੰਨ ਗੁਰੂ ਅਮਰ ਰਾਮਦਾਸ ਮਹਾਰਾਜ ਕਿ ਸਤਿਗੁਰੂ ਪਿਤਾ ਜੀ ਦੀ ਤਾਂ ਸੰਸਾਰ ਦੇ ਵਿੱਚ ਕਾਰਨਾਂ ਕਰਕੇ ਗ੍ਰਸਤ ਹੋ ਗਏ, ਮਾਇਆ ਚ ਅੰਨ੍ਹੇ ਹੋ ਗਏ, ਜਿਹੜੇ ਰਾਹ ਤੇ ਚੱਲਣਾ ਸੀ ਉਹ ਤਾਂ ਸਾਥੋਂ ਵਿਸਰ ਹੀ ਗਿਆ। ਸਾਨੂੰ ਹੁਣ ਤਾਂ ਮਾਇਆ ਨਾਲ, ਸੰਸਾਰ ਨਾਲ, ਪਰਿਵਾਰ ਨਾਲ, ਰਿਸ਼ਤੇਦਾਰਾਂ ਨਾਲ ਪਿਆਰ ਹੋ ਗਿਆ। ਹੁਣ ਅਸੀਂ ਇਹ ਮਾਰਗ ਦੇ ਪੰਧੀ ਕਿਵੇਂ ਬਣੀਏ? ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੇ। ਤਾਂ ਮਹਾਰਾਜ ਸਮਝਾਉਣ ਲੱਗੇ ਕਿ ਜੋ ਸੁੱਖਾਂ ਦਾ ਦਾਤਾ ਹੈ ਪਰਮੇਸ਼ਰ ਸਤਿਗੁਰੂ ਜੀ ਆਪ ਕਿਰਪਾ ਕਰਦੇ ਨੇ ਕਿਸੇ ਵੇਲੇ ਤੁੱਠ ਕੇ, ਤਾਂ ਮਹਾਰਾਜ ਸਾਨੂੰ ਆਪਣੇ ਲੜ ਤੋਂ ਲਾ ਸਕਦੇ ਜੇ ਪਰਮੇਸ਼ਰ ਕਿਰਪਾ ਕਰਦੇ। ਆਪਾਂ ਸੰਸਾਰ 'ਚ ਵਿਚਰਦੇ ਹਾਂ ਨਾ, ਅਸੀਂ ਇਹਨਾਂ ਨੇਤਰਾਂ ਦੇ ਨਾਲ ਐਸੇ ਐਸੇ ਬੰਦੇ ਵੀ, ਐਸੇ ਐਸੇ ਲੋਕਾਂ ਦੇ ਦਰਸ਼ਨ ਵੀ ਕੀਤੇ ਜਿਹਨੂੰ ਕੋਈ ਕਹਿੰਦੇ ਵੀ ਇਹ ਸੁਧਰ ਹੀ ਨਹੀਂ ਸਕਦਾ, ਪਰ ਗੁਰੂ ਨੇ ਕਿਰਪਾ ਕੀਤੀ, ਉਹ ਗੁਰੂ ਵਾਲੇ ਬਣ ਬਾਣੀ ਪੜ੍ਹਨ ਲੱਗ ਗਏ, ਬਾਣੀ ਦੇ ਧਾਰਨੀ ਹੋ ਗਏ। ਜੇ ਵਿਚਾਰ ਸੰਸਾਰ ਦੀ ਕਰਦੇ ਹਾਂ ਤਾਂ ਸੰਤ ਬਾਬਾ ਸੀਸਾ ਸਿੰਘ ਜੀ ਹੋਏ ਆ ਹਜ਼ੂਰ ਸਾਹਿਬ, ਤੇ ਉਹ ਜੇ ਆਪਾਂ ਵੇਖੀਏ ਤਾਂ ਉਹ ਪਹਿਲਾਂ ਸ਼ਰਾਬੀ ਕਬਾਬੀ ਸੀ, ਦਾਰੂ ਪੀਣ ਵਾਲੇ ਬੰਦੇ ਸੀਗੇ। ਤੇ ਮਹਾਂਪੁਰਸ਼ਾਂ ਦੇ ਕੋਲ ਮਹਾਤਮਾ ਜੋ ਸਮੇਂ ਦੇ ਸੀ ਉਹਨਾਂ ਕੋਲ ਗਏ ਨਾ, ਦਾਰੂ ਪੀਤੀ ਹੋਈ, ਨਸ਼ਾ ਕੀਤਾ ਹੋਇਆ, ਤੇ ਮਹਾਰਾਜ ਦੇ ਕੋਲ ਜਾ ਕੇ ਬੈਠ, ਸੰਗਤ ਬੈਠੀ ਕਿਸੇ ਕਾਰਨ ਸੰਗ ਮਹਾਤਮਾ ਕੋਲੇ ਕੋਈ ਕਰਮ ਜਾਗਿਆ ਤੇ ਸੰਗਤ ਦੇ ਵਿੱਚ ਜਾ ਕੇ ਬਹਿ ਗਏ। ਅਨਮੋਲਕ ਬਚਨ ਸੁਣੇ, ਐਸੀ ਮਨ ਨੂੰ ਸੱਟ ਲੱਗੀ ਨਾ, ਤੇ ਉਸ ਮਾਰਗ ਦੇ ਪਾਂਧੀ ਹੋ ਗਏ, ਸਾਰਾ ਕੁਝ ਤਿਆਗ ਦਿੱਤਾ। ਤੇ ਅੱਜ ਅੱਜ ਸਾਰੇ ਆਪਾਂ ਸਤਿਕਾਰ ਨਾਲ ਕਹਿੰਦੇ ਵੀ ਧੰਨ ਧੰਨ ਬਾਬਾ ਸੀਸਾ ਸਿੰਘ ਜੀ ਜੋ ਕਾਰ ਸੇਵਾ ਸੰਭਾਲ ਰਹੇ ਉੱਥੋਂ ਦੀ। ਤਾਂ ਮਹਾਰਾਜ ਇਸ ਕਰਕੇ ਪਤਾ ਨਹੀਂ ਪਰਮੇਸ਼ਰ ਕਿਹੜੇ ਸਮੇਂ ਵਿੱਚ ਆ ਕੇ ਕਿਰਪਾ ਕਰਦਾ, ਹਮੇਸ਼ਾ ਉਹਦੇ ਭਉ ਦੇ ਵਿੱਚ ਰਹਿ ਕਰਕੇ, ਭੈ ਦੇ ਵਿੱਚ ਰਹਿ ਕਰਕੇ ਸੀਸ ਨਿਵਾਓ, ਗੁਰੂ ਜ਼ਰੂਰ ਕਿਰਪਾ ਕਰਦਾ ਹੈ, ਉਦਮ ਕਰੋ। ਤਾਂ ਮਹਾਰਾਜ ਕਹਿੰਦੇ ਸਤਿਗੁਰ ਦਇਆ ਕਰੇ ਸੁਖ ਦਾਤਾ, ਉਹ ਸੁੱਖਾਂ ਦਾ ਜੋ ਦਾਤਾ ਹੈ, ਜੋ ਕਿਰਪਾ ਕਰਦਾ ਹੈ, ਮਹਾਰਾਜ ਆਪ ਕਿਰਪਾ ਕਰਕੇ ਸਾਨੂੰ ਆਪਣੇ ਲੜ ਲਾ ਲਓ, ਆਪਣੇ ਦੇ ਆਪਣੇ ਚਰਨਾਂ ਦਾ ਪਿਆਰ ਬਖਸ਼ੋ। ਗੁਰ ਸੁਖ ਮੇ ਚਲੋ ਗੁਰ ਚਾਲੀ, ਐ ਗੁਰ ਸਿੱਖੋ, ਐ ਮੇਰੇ ਮਿੱਤਰੋ, ਗੁਰੂ ਦੇ ਦੱਸੇ ਮਾਰਗ ਤੇ ਚੱਲੋ ਭਾਈ। ਮਹਾਰਾਜ ਸਾਰਿਆਂ ਨੂੰ ਰੌਲਾ ਪਾ ਕੇ ਕਹਿ ਰਹੇ ਆ, ਮਹਾਤਮਾ ਜਾਣ ਦਸ ਗੁਰੂ ਸਾਹਿਬਾਨ, ਕਿੰਨੇ ਭਗਤ ਕਿੰਨੇ ਭੱਟ, ਕਿੱਥੋਂ ਹੁਣ ਤੱਕ ਕਿੰਨੇ ਗੁਰਸਿੱਖ ਕਿੰਨੇ ਸੰਤ ਹੋ ਕੇ ਚਲੇ ਗਏ, ਹਜੇ ਤੱਕ ਵੀ ਰੌਲਾ ਵੇ ਪੈ ਰਿਹਾ ਭਾਈ। ਬਾਣੀ ਵੀ ਕਹਿੰਦੀ ਹੈ ਨਾ, ਮੇਰੇ ਮੇਰੇ ਮਨ ਪਰਦੇਸੀ ਰੇ ਆਓ ਘਰੇ, ਆ ਜਾਓ ਆਪਣੇ ਘਰ ਭਾਈ, ਬਾਣੀ ਪੜ੍ਹ ਲਓ, ਸਿਮਰਨ ਕਰ ਲਓ, ਮਨੁੱਖਾ ਦੇਹੀ ਦਾ ਲਾਹਾ ਲੈ ਲਓ। ਜੋ ਗੁਰ ਕਹੇ ਸੋਈ ਪਲ ਮਾਨੋ, ਹਰ ਹਰ ਕਥਾ ਨਿਰਾਲੀ। ਜੋ ਪ੍ਰਮਾਤਮਾ ਦੀ ਸਿਫਤ ਸਲਾਹ ਭਾਈ ਕਰਿਆ ਕਰੋ, ਜੋ ਗੁਰੂ ਆਖ ਰਿਹਾ ਹੈ ਉਹ ਸਮਝੋ ਭਲਾ ਹੈ। ਕਿਉਂਕਿ ਗੁਰੂ ਮਾਤਾ ਪਿਤਾ ਬੱਚੇ ਦੀ ਸੰਸਾਰੀ ਗੱਲ ਕਰੀਏ ਨਾ, ਆਪਾਂ ਜਿਹਨੂੰ ਟੋਕਦੇ ਹਾਂ ਉਹਨੂੰ ਕਹਿੰਦੇ ਤਾਂ ਆਪਾਂ ਕਹਿੰਦੇ ਤੇਰਾ ਭਲਾ ਵਾ, ਅਸੀਂ ਸੰਸਾਰ ਵੇਖ ਲਿਆ, ਅਸੀਂ ਜੀਵਨ ਕੱਢ ਲਿਆ, ਸਾਡੀ ਇੰਨੀ ਉਮਰ, ਸਾਡਾ ਇੰਨਾ ਤਜਰਬਾ ਹੈ, ਤੇ ਤੂੰ ਹਜੇ ਛੋਟਾ, ਹਜੇ ਤੇਰੇ ਤਜਰਬੇ ਤੂੰ ਕਰਨੇ ਆ, ਸਾਨੂੰ ਇਸ ਬਾਰੇ ਜਾਣਕਾਰੀ ਹੈ। ਤੇ ਕਹਿੰਦੇ ਉਹ ਸਮਝਾਉਂਦਾ, ਜਿਹੜਾ ਮੰਨ ਜਾਂਦਾ, ਕਹਿੰਦੇ ਜੋ ਤੈਨੂੰ ਕਰ ਰਹੇ ਆ ਤੇਰੇ ਭਲੇ ਵਾਸਤੇ ਕਰ ਰਹੇ ਆ। ਤੇ ਕਹਿੰਦੇ ਜੋ ਵੀ ਹੁਣ ਸੰਸਾਰ ਵਿੱਚ ਹੋ ਰਿਹਾ ਪਰਮਾਤਮਾ ਸਾਡੇ ਭਲੇ ਖਾਤਰ ਹੀ ਕਰ ਰਿਹਾ, ਭਾਵੇਂ ਗਰਮੀ ਪੈ ਰਹੀ ਹੈ, ਭਾਵੇਂ ਵਰਖਾ ਹੋ ਰਹੀ ਹੈ, ਭਾਵੇਂ ਖੁਸ਼ਹਾਲੀ ਹੋ ਰਹੀ ਹੈ, ਭਾਵੇਂ ਔੜ ਪੈ ਰਹੀ ਹੈ, ਕਿਸੇ ਵੀ ਤਰ੍ਹਾਂ ਦਾ ਹੈ, ਉਹਦੇ ਵਿੱਚ ਗੁਰੂ ਦੀ ਪ੍ਰਸੰਨਤਾ ਹੈ, ਅਕਾਲ ਪੁਰਖ ਦੀ ਪ੍ਰਸੰਨਤਾ ਹੈ। ਤੇ ਮਹਾਰਾਜ ਕਹਿੰਦੇ ਜੋ ਵੀ ਗੁਰੂ ਹੁਣ ਕਹਿ ਰਿਹਾ, ਪਰਮੇਸ਼ਰ ਜੀ ਕਰ ਰਹੇ ਹੈ, ਉਹਨੂੰ ਭਲਾ ਕਰਕੇ ਜਾਣ, ਉਹ ਤੇ ਕਿੰਤੂ ਪਰੰਤੂ ਨਾ ਕਰ। ਤੇ ਪ੍ਰਭ ਕੀ ਸਿਫਤ ਸਲਾਹ ਕਰ ਤੂੰ ਭਾਈ, ਉਹਦੇ ਸਿਫਤਾਂ ਦੇ ਵਿੱਚ, ਉਹਦੇ ਗੁਣਾਂ ਦੇ ਵਿੱਚ ਜਿਹੜਾ ਆਪਣਾ ਜੀਵਨ ਹੈ ਉਹ ਬਤੀਤ ਕਰਨਾ ਕਰ। ਹਰ ਕੇ ਸੰਤ ਸੁਨੋ ਜਨ ਭਾਈ, ਗੁਰ ਸੇਵੋ ਵੇਗ ਵਿਗਾਲੀ। ਵਿਸ਼ਰਾਮ ਦੇ ਕਰਕੇ ਨਾ ਰਹਾਉ ਦਾ ਬੰਦ ਲਾ ਕੇ ਅੱਗੇ ਸਮਝਾਉਂਦੇ ਪਿਤਾ ਜੀ ਕਿ ਹੇ ਹਰੀ ਦੇ ਸੰਤ ਜਨੋ, ਐ ਮੇਰੇ ਭਰਾਵੋ, ਓਏ ਸੁਣ ਲੋ, ਏ ਛੇਤੀ ਪਰਮਾਤਮਾ ਦੀ ਸ਼ਰਨ ਪੈ ਜਾਓ, ਕਿਉਂਕਿ ਮਨੁੱਖਾ ਦੇਹੀ ਮਿਲੀ ਹੈ, ਸਮਾਂ ਮਿਲਿਆ, ਸਵਾਸ ਮਿਲਿਆ, ਇਹਨੂੰ ਸਫਲਾ ਕਰ ਲਓ। ਬਾਣੀ ਵੀ ਕਹਿੰਦੀ ਹੈ ਨਾ, ਗੁਰੂ ਅਰਜਨ ਦੇਵ ਮਹਾਰਾਜ ਪੁਕਾਰ ਕੇ ਸ਼ਾਮ ਨੂੰ ਆਪਾਂ ਰੋਜ਼ ਸਰਵਣ ਕਰਦੇ ਹਾਂ ਕਿ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਆਹੀ ਸਮਾਂ ਪਾਈ, ਆਹੀ ਮੌਕਾ, ਇਹ ਅਵਸਰ, ਇਹ ਤੇਰੀ ਵਾਰ, ਦੇਹੀ ਮਿਲੀ ਹੈ, ਜਨਮ ਮਿਲਿਆ, ਬਾਅਦ 'ਚ ਪਤਾ ਨਹੀਂ ਮਿਲਣਾ ਕਿ ਨਹੀਂ ਮਿਲਣਾ। ਮਹਾਰਾਜ ਇਸ ਦੇਹੀ ਵਿੱਚ ਰਹਿ ਕੇ ਉਸ ਪਰਮਾਤਮਾ, ਉਸ ਰੱਬ ਦੇ ਗੁਣਾਂ ਨੂੰ ਗਾ ਲਾ, ਉਹਦੀ ਸ਼ਰਨ ਵਿੱਚ ਚਲਾ ਜਾ। ਸਤਿਗੁਰ ਸੇਵ ਖਰਚ ਹਰ ਵਾਧੋ, ਮਤ ਜਾਣੋ ਆਜ ਕੇ ਕਾਲੇ। ਗੁਰੂ ਦੀ ਸ਼ਰਨ ਪੈ ਕੇ ਫਿਰ ਨਾ ਜੀਵਨ ਜਿਹੜਾ ਸਫ਼ਰ ਹੈ ਉਹ ਪਰਮਾਤਮਾ ਦੇ ਨਾਮ ਦੇ ਵਿੱਚ, ਉਹਦੀ ਸੇਵਾ ਦੇ ਵਿੱਚ, ਸਲਾਹ ਦੇ ਵਿੱਚ ਖਰਚ ਕਰਨਾ ਕਰ ਲੈ ਭਾਈ। ਮਤਾ ਇਹ ਸਮਝੀ ਕਿ ਅੱਜ ਇਹ ਕੰਮ ਕਰ ਲਵਾਂ, ਭਲਕੇ ਮੈਂ ਪਰਮਾਤਮਾ ਦਾ ਨਾਮ ਜਪ ਲਵਾਂ, ਪਰ ਨਹੀਂ ਮਹਾਰਾਜ ਕਹਿੰਦੇ ਭਲਕੇ ਆਉਣਾ ਕਿ ਨਹੀਂ ਆਉਣਾ, ਹਮ ਆਦਮੀ ਹਾਂ ਇੱਕਦਮ ਹੀ। ਵੱਡੀ ਉਦਾਹਰਨ ਰਾਵਣ ਆਪਣੇ ਕੋਲ, ਰਾਵਣ ਇਤਨਾ ਉਹ ਪਾਵਰਫੁਲ ਸੀ ਜਾਂ ਇਤਨੀ ਉਹਦੇ ਵਿੱਚ ਤਾਕਤ ਸੀ ਕਿ ਉਹਨੇ ਕਿਹਾ ਸੀ ਮੈਂ ਧਰਤੀ ਤੋਂ ਸਵਰਗ ਤੱਕ ਪੌੜੀਆਂ ਲਾਉਂਗਾ, ਧਰਤੀ ਤੋਂ ਸਵਰਗ ਤੱਕ। ਪਰ ਰਹਿ ਕਿਉਂ ਗਈਆਂ? ਉੱਥੇ ਕਹਾਵਤ ਬਣੀ ਵੀ ਜੋ ਕਾਲ ਕਰੇ ਸੋ ਆਜ ਕਰ, ਆਜ ਕਰੇ ਸੋ ਅਬ, ਫਿਰ ਪਾਛੇ ਪਛਤਾਏਂਗੇ ਪ੍ਰਾਣ ਜਾਏਂਗੇ ਜਬ। ਤੇ ਮਹਾਰਾਜ ਕਹਿੰਦੇ ਕਰੇਗਾ ਕਦੋਂ? ਜੋ ਕੱਲ ਕੱਲ ਕਰਦਾ, ਕੱਲ ਤੱਕ ਕਿਸੇ ਦਾ ਆਇਆ ਹੀ ਨਹੀਂ ਭਾਈ, ਪਤਾ ਹੀ ਨਹੀਂ ਸਵਾਸ ਤਾਂ ਇੱਕ ਸਕਿੰਟ ਦਾ ਨਹੀਂ ਪਤਾ, ਇੱਕ ਆਇਆ ਦੂਜਾ ਆਉਣਾ ਕਿ ਨਹੀਂ ਆਉਣਾ, ਇੱਕ ਸਵਾਸ ਦਾ ਆਸਰਾ ਹੈ। ਤੇ ਮਹਾਰਾਜ ਕਹਿੰਦੇ ਇਸ ਕਰਕੇ ਕੱਲ ਕੱਲ ਕਰਕੇ ਸਮਾਂ ਨਾ ਬਤੀਤ ਕਰ, ਪਰਮੇਸ਼ਰ ਦਾ ਨਾਮ ਜਪ, ਉਹਦੇ ਜਾਮ ਦੇ ਵਿੱਚ, ਉਹਦੀ ਸੇਵਾ ਦੇ ਵਿੱਚ ਆਪਣਾ ਜੀਵਨ ਹੈ ਜਿਹੜਾ ਉਹ ਬਤੀਤ ਕਰਨਾ ਕਰ, ਐਵੇਂ ਟਾਲ ਮਟੋਲ ਨਾ ਕਰ। ਹਰ ਕੇ ਸੰਤ ਜਪੋ ਹਰ ਜਪਣਾ, ਹਰ ਸੰਤ ਚਲੈ ਹਰ ਨਾਲੇ। ਐ ਭਾਈ ਸੰਤ ਜਨੋ, ਪਰਮਾਤਮਾ ਦਾ ਨਾਮ ਜਪਿਆ ਕਰੋ, ਉਹਦੇ ਨਾਮ ਜਾਪ ਦੀ ਬਰਕਤ ਦੇ ਨਾਲ ਹੀ ਹਰੀ ਦਾ ਹਰ ਸੰਤ ਹਰੀ ਦੀ ਰਜ਼ਾ ਦੇ ਵਿੱਚ ਤੁਰ ਸਕਦਾ ਹੈ। ਪਰਮਾਤਮਾ ਦਾ ਨਾਮ ਜਪੋਗੇ ਤਾਂ ਹੀ ਉਹਦੇ ਹੁਕਮ ਦੀ ਤੁਹਾਨੂੰ ਪਾਲਣਾ ਕਰੋਗੇ, ਤਾਂ ਹੀ ਪਤਾ ਲੱਗੂ ਪਰਮਾਤਮਾ ਕੀ ਕਹਿ ਰਿਹਾ, ਉਹ ਕੀ ਚਾਹੁੰਦਾ ਹੈ, ਸੰਸਾਰ 'ਚ ਕੀ ਹੋਣਾ ਚਾਹੀਦਾ ਹੈ, ਤੇਰਾ ਜੀਵਨ ਕਿਵੇਂ ਸਫਲੂਗਾ, ਤੂੰ ਮਨੁੱਖਾ ਦੇਹ 'ਚ ਰਹਿ ਕੇ ਕਿਵੇਂ ਉਹਦੇ ਗੁਣਾਂ ਨੂੰ ਗਾਉਣਾ ਹੈ, ਕਿਵੇਂ ਉਹਨੂੰ ਤੂੰ ਖੁਸ਼ ਕਰ ਸਕਦਾ ਹੈ, ਕਿਵੇਂ ਤੇਰਾ ਆਇਆ ਸਫਲ ਹੋ ਸਕਦਾ ਹੈ। ਤਾਂ ਮਹਾਰਾਜ ਕਹਿੰਦੇ ਤਾਂ ਗਿਆਨ ਫਿਰ ਬਾਅਦ 'ਚ ਹੀ ਹੋਊ, ਕਿਉਂਕਿ ਜੇ ਸੂ ਦੀਵੇ ਨੂੰ ਜਗਾਇਆ ਜਾਊ, ਲਾਈਟ ਨੂੰ ਚਲਾਇਆ ਜਾਊ ਤਾਂ ਤਾਂ ਹੀ ਪ੍ਰਕਾਸ਼ ਹੋਊ, ਤੇ ਜੇ ਜਲਾਇਆ ਨਹੀਂ ਤਾਂ ਹਨੇਰੇ ਹੀ ਰਹਿਣਾ। ਜੇ ਨਾਮ ਨਾ ਜਪਿਆ ਤਾਂ ਫਿਰ ਗਿਆਨ ਦਾ ਪ੍ਰਕਾਸ਼ ਕਿਵੇਂ ਹੋਊਗਾ? ਇਸ ਕਰਕੇ ਮਹਾਰਾਜ ਕਹਿੰਦੇ ਸੇਵਾ ਕਰ, ਸਿਮਰਨ ਕਰ, ਗੁਰੂ ਤੈਨੂੰ ਫਿਰ ਆਪਣੇ ਪਰ ਗਿਆਨ ਦਾ ਪ੍ਰਕਾਸ਼ ਬਖਸ਼ਿਸ਼ ਕਰੇਗਾ। ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਗੇਲ ਕਲਾਲੇ। ਐ ਭਾਈ, ਜਿਨ੍ਹਾਂ ਮਨੁੱਖਾਂ ਨੇ ਪਰਮਾਤਮਾ ਦਾ ਨਾਮ ਜਪਿਆ ਨਾ, ਉਹ ਰੱਬ ਦਾ ਰੂਪ ਹੀ ਹੋ ਗਏ, ਪਰਮੇਸ਼ਰ ਰੂਪ ਹੀ ਹੋ ਗਏ। ਕਿਉਂ? ਭਗਤ ਜੀ ਕਹਿੰਦੇ ਨਾ, ਹਰ ਕਾ ਸੇਵਕ ਹਰ ਹੀ ਜਿਹਾ। ਹਰਿ ਦਾ ਸੇਵਕ ਫਿਰ ਭਾਈ ਉਹ ਸਿਮਰਨ ਕਰ ਲੈਂਦਾ, ਹਰੀ ਵਰਗਾ ਹੀ ਹੋ ਜਾਂਦਾ। ਇਸ ਮਹਾਰਾਜ ਕਹਿੰਦੇ ਇਸ ਕਰਕੇ ਭਾਈ ਜਿਨ੍ਹਾਂ ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਜਪਿਆ ਉਹ ਰੱਬ ਵਰਗੇ ਹੀ ਹੋ ਗਏ, ਪਰਮੇਸ਼ਰ ਵਰਗੇ ਹੋ ਗਏ। ਤੇ ਉਹ ਕਹਿੰਦੇ ਪਰਮਾਤਮਾ ਦੇ ਵਿੱਚ ਇਸ ਤਰ੍ਹਾਂ ਇੱਕ ਮਿੱਕ ਹੋ ਗਏ ਜਿਵੇਂ ਧੰਨ ਗੁਰੂ ਤੇਗ ਬਹਾਦਰ ਜੀ ਕਹਿੰਦੇ ਆ ਨਾ, ਗੁਰ ਕਿਰਪਾ ਜਿ ਨਰ ਕੋ ਕੀਨੀ ਤਹਿ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਕਹਿੰਦੇ ਤੇ ਗੁਰੂ ਫਿਰ ਕਿਰਪਾ ਕਰ, ਕਹਿੰਦੇ ਉਹ ਗੁਰੂ ਨਾਲ ਇੱਕ ਮਿੱਕ ਏਦਾਂ ਹੋ ਜਾਂਦੇ ਆ ਜਿਵੇਂ ਅਨੇਕਾਂ ਨਦੀਆਂ ਦਰਿਆਵਾਂ ਪਾਣੀ ਜਾ ਕੇ ਸਾਗਰ ਰਲ ਜਾਂਦਾ। ਪਹਿਲਾਂ ਨਾਮ ਇਹ ਜੀ ਜਿਹਲਮ ਆਏ, ਬਿਆਸ ਆਏ, ਨਰਮਦਾ ਆਏ, ਸਰਸਵਤੀ ਆਏ, ਗੰਗਾ ਆਏ, ਕਾਵੇਰੀ ਆਏ, ਪਰ ਸਾਗਰ ਜਾ ਕੇ ਨਹੀਂ ਕੋਈ ਕਹਿੰਦਾ ਵੀ ਇਹ ਸਤਲੁਜ ਜਾਂਦਾ ਜੀ, ਰਾਵੀ ਜਾਂਦਾ, ਬਿਆਸ ਜਾਂਦਾ, ਗੰਗਾ ਵਾ, ਜਿਹਲਮ ਆ, ਸਰਸਵਤੀ, ਨਹੀਂ, ਉਹ ਸਾਰਾ ਸਾਗਰ ਹੀ ਹੈ। ਕਹਿੰਦੇ ਪਹਿਲਾਂ ਇਹ ਜਨਮ ਦੇ ਵਿੱਚ ਨਾਮ ਆ, ਵਰਨ ਹੈ, ਜਾਤ ਹੈ, ਗੋਤ ਹੈ, ਪਰ ਜਦੋਂ ਪਰਮੇਸ਼ਰ ਦਾ ਰੂਪ ਹੋ ਗਏ ਉਦੋਂ ਕੋਈ ਮਹਾਤਮਾ ਹੁੰਦਾ, ਸੰਤ ਨੂੰ ਗੁਰਸਿੱਖ ਹੁੰਦਾ, ਆਪਾਂ ਥੋੜ੍ਹਾ ਕਹਿੰਦੇ ਵੀ ਇਹ ਕੌਣ ਹੈ, ਜੱਟ ਹੈ, ਜ਼ਿਮੀਂਦਾਰ ਹੈ, ਚਮਿਆਰ ਹੈ, ਮੈਂ ਵੀ ਸਿੱਖ ਹੈ, ਨਹੀਂ, ਆਪਾਂ ਕਹਿੰਦੇ ਸੰਤ ਹੈ ਤੇ ਰੱਬ ਵਰਗਾ ਹੀ ਹੋ ਜਾਂਦਾ ਫਿਰ ਦਾ ਸੇਵਕ। ਇਸ ਕਰਕੇ ਮਹਾਰਾਜ ਕਹਿੰਦੇ ਉਹ ਪਰਮੇਸ਼ਰ ਦਾ ਨਾਮ ਜਪਣ ਵਾਲੇ ਉਹਦੇ ਵਿੱਚ ਹੀ ਲੀਨ ਹੋ ਜਾਂਦੇ, ਉਹ ਇੱਕ ਮਿੱਕ ਹੋ ਜਾਂਦੇ ਨੇ, ਉਹਦੇ ਵਰਗੇ ਹੋ ਜਾਂਦੇ ਆ ਜੀ।
ਹਰ ਹਰ ਜਪਨ ਜਪ ਲੋਤ ਲੁਚਾਨੀ, ਹਰ ਕਿਰਪਾ ਕਰ ਬਨਵਾਲੇ। ਐ ਬਨਵਾਰੀ ਪਰਮੇਸ਼ਰ, ਜੋ ਸਾਰੇ ਸੰਸਾਰ ਨੂੰ ਤੂੰ ਬਣਾਉਣ ਵਾਲਾ ਹੈ, ਸਭ ਦੀ ਸਾਰ ਲੈਣ ਵਾਲਾ ਹੈ, ਮਹਾਰਾਜ ਮੈਨੂੰ ਤੇਰਾ ਨਾਮ ਜਪਣ ਦੀ ਤਾਂਘ ਲੱਗ ਗਈ, ਕਿਰਪਾ ਹੋ ਗਈ ਮੇਰੇ ਤੇ, ਤੇ ਮੇਰੀ ਹੁਣ ਮੇਰੇ ਤੇ ਬਖਸ਼ਿਸ਼ ਕਰ, ਐਸੀ ਮਿਹਰ ਕਰ ਤਾਂ ਜੋ ਤੇਰਾ ਮੈਂ ਨਾਮ ਜਪ ਸਕਾਂ, ਕਿਤੇ ਡੋਲਾਂ ਨਾ, ਕਿਤੇ ਘਬਰਾਵਾਂ ਨਾ, ਇੱਕ ਮਨ ਚਿੱਤ ਹੋ ਕੇ ਤੇਰੇ ਨਾਮ ਨੂੰ ਮੈਂ ਜਪ ਸਕਾਂ। ਜਨ ਨਾਨਕ ਸੰਗਤ ਸਾਧ ਹਰ ਮੇਲੋ, ਹਮ ਸਾਧਨਾ ਪਗਰਾਲੇ। ਮਹਾਰਾਜ ਆਪਣੇ ਆਪ ਨੂੰ ਸੰਬੋਧਨ ਕਰਕੇ ਬੇਨਤੀ ਕਰ ਰਹੇ ਹੈ, ਆਓ ਆਪਾਂ ਵੀ ਨਾਲ ਕਰਦੇ ਹਾਂ ਕਿ ਪਰਮਾਤਮਾ ਸਾਨੂੰ ਵੀ ਹੁਣ ਮਹਾਤਮਾ ਦੀ, ਸਾਧੂ ਸੰਤਾਂ ਦੀ, ਗੁਰਸਿੱਖਾਂ ਦੀ ਸੰਗਤ ਦੇ, ਤਾਂ ਜੋ ਮਹਾਰਾਜ ਮੈਂ ਉਹਨਾਂ ਸੰਗਤਾਂ ਦੀ ਧੂੜ ਲੈ ਕੇ, ਉਹਨਾਂ ਚਰਨਾਂ ਦੀ ਧੂੜੀ ਲੈ ਕਰਕੇ ਤੇਰੇ ਨਾਮ ਨਾਲ ਜੁੜ ਸਕਾਂ। ਕਿਉਂਕਿ ਜੇ ਕੋਈ ਗਿਆਨ ਕਰਾਊ ਤਾਂ ਹੀ ਆਪਾਂ ਨੂੰ ਗਿਆਨ ਸਮਝ ਆਊ, ਆਪਣੇ ਆਪ ਅਸੀਂ ਕੀ ਕਰ ਲਾਂਗੇ। ਤੇ ਫਿਰ ਮਹਾਰਾਜ ਕਹਿੰਦੇ ਇਸ ਕਰਕੇ ਸਾਨੂੰ ਚੰਗੇ ਗੁਰਸਿੱਖਾਂ ਦਾ, ਚੰਗੇ ਸਾਧੂਆਂ ਦਾ, ਚੰਗੇ ਮਹਾਤਮਾ ਦਾ, ਚੰਗੇ ਆਪਣੇ ਪਿਆਰਿਆਂ ਦਾ ਸੰਗ ਦੇ, ਤਾਂ ਜੋ ਤੇਰੀ ਸੰਗਤ ਕਰਕੇ ਅਸੀਂ ਤੇਰਾ ਨਾਮ ਜਪ ਸਕੀਏ, ਤੇਰੀ ਬਾਣੀ ਨੂੰ ਗਾ ਸਕੀਏ, ਤੇਰੀ ਸਿਫਤ ਸਲਾਹ ਕਰ ਸਕੀਏ, ਤੇਰੇ ਗੁਣਾਂ ਨੂੰ ਗਾ ਸਕੀਏ। ਤਾਂ ਐਸੀ ਮਹਾਰਾਜ ਕਿਰਪਾ ਕਰੇ। ਆਪਾਂ ਵੀ ਰੋਜ਼ ਬੇਨਤੀ ਕਰੀਏ, ਮਹਾਰਾਜ ਦੇ ਦੁਆਰੇ ਤਾਂ ਸਾਰੇ ਆਉਂਦੇ ਚੱਲ ਕੇ, ਤੇ ਪਰ ਸਾਨੂੰ ਮੰਗਣਾ ਨਹੀਂ ਆਉਂਦਾ। ਬਾਬਾ ਨੰਦ ਸਿੰਘ ਜੀ ਕਹਿੰਦੇ ਨਾ ਵੀ ਅਸੀਂ ਪਦਾਰਥ ਆ ਕੇ ਮੰਗਦੇ ਹਾਂ, ਕੋਠੀਆਂ, ਕਾਰਾਂ, ਬੱਚੇ ਬਾਹਰ ਚੱਲ ਜਾਣ ਜੀ, ਇੱਦਾਂ ਉੱਦਾਂ। ਤੇ ਮਹਾਰਾਜ ਕਹਿੰਦੇ ਸਾਨੂੰ ਮੰਗਣਾ ਹੀ ਨਹੀਂ ਆਇਆ। ਮੰਗਣਾ ਤਾਂ ਸੀ ਵੀ ਭਾਈ ਮਹਾਰਾਜ ਸਾਨੂੰ ਅੰਮ੍ਰਿਤ ਵੇਲਾ ਬਖਸ਼, ਅੰਮ੍ਰਿਤ ਦੀ ਦਾਤ ਦੇ, ਬਾਣੀ ਬਣਦਾ ਪਿਆਰ ਦੇ, ਤੇ ਇਹ ਸੰਸਾਰੀ ਪਦਾਰਥਾਂ ਆਪੇ ਰੁਲਦੇ ਫਿਰਨਗੇ, ਆਪੇ ਆ ਜਾਣਗੇ, ਸਾਨੂੰ ਮੰਗਣਾ ਹੀ ਨਹੀਂ ਆਇਆ। ਵਾਕਈ ਗੱਲ ਸੱਚੀ ਹੈ। ਤੇ ਮਹਾਰਾਜ ਇਸ ਕਰਕੇ ਸਾਨੂੰ ਮੰਗਣਾ ਆ ਜਾਵੇ ਗੁਰੂ ਦੇ ਦਰ ਤੋਂ ਵੀ ਅਸੀਂ ਮੰਗਣਾ ਨਹੀਂ। ਦੁਕਾਨ ਤੇ ਜਾਈਏ ਨਾ ਸੌਦਾ ਲੈਣ, ਤੇ ਉੱਥੋਂ ਕੋਈ ਚੀਜ਼ ਲੈਣੀ ਹੋਵੇ ਤੇ ਬੜੇ ਪਿਆਰ ਨਾਲ, ਬੜੇ ਸਬਰ ਨਾਲ ਬਹਿਣਾ ਪੈਂਦਾ। ਕਈ ਵਾਰ ਕੁਝ ਘੰਟੇ, ਕੁਝ ਪਲ ਬੈਠਣਾ ਵੀ ਪੈ ਜਾਂਦਾ, ਦੇਰੀ ਵੀ ਕਰਨੀ ਪੈ ਜਾਂਦੀ ਹੈ। ਜੇ ਤੇਜ਼ੀ ਕਰਦੇ ਤਾਂ ਝਗੜਾ ਹੋ ਜਾਂਦਾ। ਤੇ ਮਹਾਰਾਜ ਇਸ ਕਰਕੇ ਜੇ ਹੁਣ ਸੌਦੇ ਦੀ ਦੁਕਾਨ ਤੇ ਜਾ ਕੇ ਲੱਕੜਾਂ ਮੰਗੀਆਂ, ਫਿਰ ਉੱਥੇ ਕੀ ਹੋਣਾ? ਇਸ ਕਰਕੇ ਮਹਾਰਾਜ ਕਹਿੰਦੇ ਦਰ ਤੇ ਆ ਕੇ ਸੰਸਾਰੀ ਪਦਾਰਥਾਂ ਦੇ ਨਾ ਮਨ ਨੂੰ ਗ੍ਰਸਤ ਕਰ। ਠੀਕ ਹੈ, ਸੰਸਾਰੀ ਚੀਜ਼ਾਂ ਦੀ ਲੋੜ ਹੈ, ਪਰ ਕਹਿੰਦੇ ਆਪਣੇ ਆਪ ਬਾਣੀ ਕਹਿ ਰਹੀ ਨਾ, ਨਵ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ, ਫਿਰ ਜੋ ਨਾਮ ਹਿਰਦੇ ਸਦਾ ਵਸਾਇਆ। ਜਿਹਨੇ ਪਰਮਾਤਮਾ ਦਾ ਨਾਮ ਆਪਣੇ ਹਿਰਦੇ ਵਸਾ ਲਿਆ, ਫਿਰ ਇਹ ਸੰਸਾਰੀ ਪਦਾਰਥ ਕਹਿੰਦੇ ਮਗਰ ਮਗਰ ਫਿਰਨਗੇ। ਇਸ ਕਰਕੇ ਸਾਨੂੰ ਗੁਰੂ ਨਾਨਕ ਦੇ ਦਰ ਤੋਂ, ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਚਰਨਾਂ ਤੋਂ ਮੰਗਣਾ ਆ ਜੇ ਜੀ, ਤੇ ਸਤਿਗੁਰ ਕਿਰਪਾ ਕਰ ਆਪਣਾ ਪਿਆਰ, ਆਪਣੀ ਨਾਮ ਬਾਣੀ ਦਾ ਇਹ ਪ੍ਰਤਾਪ ਬਖਸ਼ਿਸ਼ ਕਰਨ, ਸਾਡਾ ਇਹ ਜਨਮ ਇਹ ਦੇਹੀ ਸਫਲੀ ਹੋ ਸਕੇ। ਸੋ ਆਪ ਸੰਗਤਾਂ ਦਾ ਸੁਣਿਆ, ਦਾਸਾਂ ਦਾ ਬੋਲਿਆ ਪ੍ਰਵਾਨ, ਸਰਬ ਭੁੱਲਾਂ ਮਾਫ, ਕੋਈ ਵੀ ਰਸਨਾ ਵਾਂਝੇ ਰਹੇ। ਗੱਜ ਕੇ ਆਖੋ ਜੀ waheguru ji ਕਾ ਖਾਲਸਾ, waheguru ji ਕੀ ਫਤਿਹ। satnama waheguru, satnama waheguru. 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 ਨਾਮ ਵਾਹਿਗੁਰੂ, satnama waheguru. Waheguru ji ਕਾ ਖਾਲਸਾ, waheguru ji ਕੀ ਫਤਿਹ।